ਕੀ ਕਦੇ ਸੋਚਿਆ ਹੈ ਕਿ ਭਾਸ਼ਾ ਆਖਿਰ ਕੰਮ ਕਿਵੇਂ ਕਰਦੀ ਹੈ? ਸੋਚੋ ਜ਼ਰਾ, ਆਪਾਂ ਰੋਜ਼ ਕਿੰਨੇ ਹੀ ਨਿਯਮ ਵਰਤਦੇ ਹਾਂ, ਉਹ ਵੀ ਬਿਨਾਂ ਸੋਚੇ ਸਮਝੇ। ਪਰ ਇਹ ਨਿਯਮ ਆਉਂਦੇ ਕਿੱਥੋਂ ਨੇ? ਅਸਲ 'ਚ ਗੱਲ ਇਹ ਹੈ ਕਿ ਆਪਣੇ ਹਰ ਸ਼ਬਦ, ਹਰ ਵਾਕ ਦੇ ਪਿੱਛੇ ਨਾ ਇੱਕ ਪੂਰਾ ਸਿਸਟਮ ਕੰਮ ਕਰਦਾ ਪਿਆ ਹੈ।
ਤਾਂ ਅੱਜ ਆਪਾਂ ਪੰਜਾਬੀ ਵਿਆਕਰਣ ਦੇ ਇਸੇ ਬਲੂਪ੍ਰਿੰਟ ਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ। ਇਹਨੂੰ ਸਿਰਫ ਕੋਈ ਨਿਯਮਾਂ ਦੀ ਬੋਰਿੰਗ ਜਿਹੀ ਕਿਤਾਬ ਨਾ ਸਮਝੋ, ਸਗੋਂ ਇਹ ਤਾਂ ਇੱਕ ਨਕਸ਼ੇ ਵਾਂਗ ਹੈ, ਇੱਕ ਅਜਿਹਾ ਨਕਸ਼ਾ ਜਿਹੜਾ ਦੱਸਦਾ ਹੈ ਕਿ ਭਾਸ਼ਾ ਦੀ ਆਹ ਜਿਹੜੀ ਖੂਬਸੂਰਤ ਇਮਾਰਤ ਹੈ, ਇਹ ਬਣਦੀ ਕਿਵੇਂ ਹੈ।
ਤਾਂ ਆਪਣਾ ਸਫ਼ਰ ਕਿਵੇਂ ਰਹੇਗਾ? ਸਭ ਤੋਂ ਪਹਿਲਾਂ ਆਪਾਂ ਭਾਸ਼ਾ ਦੇ ਕੁਝ ਲੁਕੇ ਹੋਏ ਨਿਯਮਾਂ ਬਾਰੇ ਗੱਲ ਕਰਾਂਗੇ। ਫਿਰ ਵਿਆਕਰਣ ਦੇ ਚਾਰ ਮੁੱਖ ਥੰਮ੍ਹ ਕੀ ਨੇ, ਉਹ ਦੇਖਾਂਗੇ। ਇਸ ਤੋਂ ਬਾਅਦ ਇਹ ਭਾਸ਼ਾ ਅਸਲ ਜ਼ਿੰਦਗੀ 'ਚ ਕਿਵੇਂ ਵਰਤੀ ਜਾਂਦੀ ਹੈ ਤੇ ਅਖੀਰ 'ਚ ਆਪਾਂ ਭਾਸ਼ਾ ਦੀ ਬਿਲਕੁਲ ਜੜ੍ਹ, ਯਾਨੀ ਧੁਨੀਆਂ ਤੇ ਲਿਪੀ ਨੂੰ ਸਮਝਾਂਗੇ।
ਚਲੋ ਫਿਰ ਸ਼ੁਰੂ ਕਰਦੇ ਹਾਂ ਆਪਣੇ ਪਹਿਲੇ ਹਿੱਸੇ ਤੋਂ, ਭਾਸ਼ਾ ਦੇ ਉਹ ਲੁਕਵੇਂ ਨਿਯਮ ਜਿਨ੍ਹਾਂ ਨੂੰ ਅਸੀਂ ਸਾਰੇ ਇੱਕ ਨਾਮ ਨਾਲ ਜਾਣਦੇ ਹਾਂ, ਵਿਆਕਰਣ।
ਤਾਂ ਵਿਆਕਰਣ ਹੈ ਕੀ? ਦੇਖੋ, ਇਹ ਇੱਕ ਤਰ੍ਹਾਂ ਦਾ ਵਿਗਿਆਨ ਹੈ ਜਿਹੜਾ ਭਾਸ਼ਾ ਨੂੰ ਇੱਕ ਢਾਂਚਾ, ਇੱਕ ਫਰੇਮਵਰਕ ਦਿੰਦਾ ਹੈ। ਮਤਲਬ ਇਹ ਉਹ ਨਿਯਮ ਨੇ ਜਿਹੜੇ ਪੱਕਾ ਕਰਦੇ ਨੇ ਕਿ ਜੋ ਵੀ ਆਪਾਂ ਬੋਲ ਰਹੇ ਹਾਂ, ਉਹ ਸ਼ੁੱਧ ਹੋਵੇ, ਸਟੈਂਡਰਡ ਹੋਵੇ ਤੇ ਹਰ ਕਿਸੇ ਨੂੰ ਆਸਾਨੀ ਨਾਲ ਸਮਝ ਆ ਜਾਵੇ।
ਜੇ ਸਿੱਧੇ ਸਾਦੇ ਸ਼ਬਦਾਂ 'ਚ ਕਹੀਏ ਨਾ, ਤਾਂ ਗੱਲ ਬਸ ਇੰਨੀ ਹੈ, ਵਿਆਕਰਣ ਨੂੰ ਸਮਝ ਕੇ ਹੀ ਆਪਾਂ ਕਿਸੇ ਵੀ ਭਾਸ਼ਾ ਨੂੰ ਸਹੀ ਤਰੀਕੇ ਨਾਲ ਬੋਲਣਾ, ਪੜ੍ਹਨਾ ਤੇ ਲਿਖਣਾ ਸਿੱਖਦੇ ਹਾਂ। ਸੋ ਇਹ ਸਿਰਫ ਰੂਲਸ ਦੀ ਗੱਲ ਨਹੀਂ, ਇਹ ਤਾਂ ਵਧੀਆ ਤਰੀਕੇ ਨਾਲ ਆਪਣੀ ਗੱਲ ਦੂਜਿਆਂ ਤੱਕ ਪਹੁੰਚਾਉਣ ਦੀ ਚਾਬੀ ਹੈ।
ਅੱਛਾ, ਤਾਂ ਸਵਾਲ ਇਹ ਹੈ ਕਿ ਆਹ ਢਾਂਚਾ ਬਣਦਾ ਕਿਵੇਂ ਹੈ? ਵੇਖੋ, ਜਿਵੇਂ ਕੋਈ ਮਜ਼ਬੂਤ ਇਮਾਰਤ ਹੁੰਦੀ ਹੈ ਨਾ, ਉਹ ਪਿੱਲਰਾਂ ਤੇ ਖੜ੍ਹੀ ਹੁੰਦੀ ਹੈ, ਉਵੇਂ ਹੀ ਵਿਆਕਰਣ ਵੀ ਚਾਰ ਮੁੱਖ ਥੰਮ੍ਹਾਂ, ਯਾਨੀ ਕਿ ਚਾਰ ਅੰਗਾਂ ਤੇ ਟਿਕਿਆ ਹੋਇਆ ਹੈ। ਚਲੋ ਦੇਖਦੇ ਹਾਂ ਕਿਹੜੇ ਨੇ।
ਆਹ ਦੇਖੋ, ਇੱਥੇ ਪੰਜਾਬੀ ਵਿਆਕਰਣ ਦਾ ਪੂਰਾ ਢਾਂਚਾ ਸਾਫ਼-ਸਾਫ਼ ਦਿਸ ਰਿਹਾ ਹੈ। ਜੇ ਆਪਾਂ ਬਿਲਕੁਲ ਸੈਂਟਰ 'ਚ ਦੇਖੀਏ ਤਾਂ ਵਿਆਕਰਣ ਨੂੰ ਚਾਰ ਮੁੱਖ ਹਿੱਸਿਆਂ ਜਾਂ ਅੰਗਾਂ 'ਚ ਵੰਡਿਆ ਗਿਆ ਹੈ। ਬਸ ਇਹੀ ਉਹ ਚਾਰ ਪਿੱਲਰ ਨੇ ਜਿਨ੍ਹਾਂ ਤੇ ਪੂਰੀ ਭਾਸ਼ਾ ਖੜ੍ਹੀ ਹੈ।
ਤਾਂ ਇਹ ਚਾਰ ਪਿੱਲਰ ਕਿਹੜੇ-ਕਿਹੜੇ ਨੇ? ਸਭ ਤੋਂ ਪਹਿਲਾ ਹੈ ਵਰਣ ਬੋਧ, ਯਾਨੀ ਧੁਨੀਆਂ ਤੇ ਅੱਖਰਾਂ ਦੀ ਸਮਝ। ਫਿਰ ਆਉਂਦਾ ਹੈ ਸ਼ਬਦ ਬੋਧ, ਜਿੱਥੇ ਆਪਾਂ ਸ਼ਬਦ ਕਿਵੇਂ ਬਣਦੇ ਨੇ ਇਹ ਦੇਖਦੇ ਹਾਂ। ਤੀਜਾ ਹੈ ਅਰਥ ਬੋਧ, ਮਤਲਬ ਸ਼ਬਦਾਂ ਦੇ ਮਤਲਬ ਕੀ ਨਿਕਲਦੇ ਨੇ। ਤੇ ਚੌਥਾ ਵਾਕ ਬੋਧ, ਜਿਹੜਾ ਸਾਨੂੰ ਦੱਸਦਾ ਹੈ ਕਿ ਸ਼ਬਦਾਂ ਨੂੰ ਜੋੜ ਕੇ ਸਹੀ ਵਾਕ ਕਿਵੇਂ ਬਣਾਉਣੇ ਨੇ। ਤੇ ਮਜ਼ੇ ਦੀ ਗੱਲ ਇਹ ਹੈ ਕਿ ਇਹ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਨੇ।
ਚਲੋ, ਢਾਂਚੇ ਦੀ ਗੱਲ ਤਾਂ ਹੋ ਗਈ, ਪਰ ਇਹ ਨਿਯਮ ਅਸਲ ਜ਼ਿੰਦਗੀ 'ਚ, ਮਤਲਬ ਆਪਣੀ ਰੋਜ਼ ਦੀ ਬੋਲਚਾਲ ਤੇ ਲਿਖਤ 'ਚ ਕਿਵੇਂ ਕੰਮ ਆਉਂਦੇ ਨੇ? ਆਓ ਹੁਣ ਇਸ ਤੇ ਇੱਕ ਨਜ਼ਰ ਮਾਰੀਏ।
ਦੇਖੋ, ਹਰ ਭਾਸ਼ਾ ਦੇ ਨਾ ਦੋ ਰੂਪ ਹੁੰਦੇ ਨੇ। ਇੱਕ ਤਾਂ ਉਹ ਜਿਹੜੀ ਆਪਾਂ ਘਰੇ ਦੋਸਤਾਂ ਯਾਰਾਂ ਨਾਲ ਵਰਤਦੇ ਹਾਂ, ਜਿਹਨੂੰ ਕਹਿੰਦੇ ਨੇ ਆਮ ਬੋਲਚਾਲ, ਤੇ ਦੂਜੀ ਹੁੰਦੀ ਹੈ ਟਕਸਾਲੀ ਬੋਲੀ, ਯਾਨੀ ਸਟੈਂਡਰਡ ਭਾਸ਼ਾ। ਇਹ ਥੋੜ੍ਹੀ ਫਾਰਮਲ ਹੁੰਦੀ ਹੈ, ਜਿਵੇਂ ਕਿਤਾਬਾਂ 'ਚ, ਸਕੂਲਾਂ 'ਚ ਜਾਂ ਦਫ਼ਤਰਾਂ 'ਚ ਵਰਤੀ ਜਾਂਦੀ ਹੈ।
ਭਾਸ਼ਾ ਨੂੰ ਉਹਦੀ ਕੁਆਲਿਟੀ ਦੇ ਹਿਸਾਬ ਨਾਲ ਵੀ ਦੇਖਿਆ ਜਾ ਸਕਦਾ ਹੈ। ਜਿਵੇਂ ਇੱਕ ਹੁੰਦੀ ਹੈ ਸ਼ੁੱਧ ਭਾਸ਼ਾ, ਮਤਲਬ ਜਿਸ 'ਚ ਕੋਈ ਗ੍ਰਾਮਰ ਦੀ ਗਲਤੀ ਨਾ ਹੋਵੇ, ਤੇ ਦੂਜੇ ਪਾਸੇ ਅਸ਼ੁੱਧ ਭਾਸ਼ਾ, ਜਿੱਥੇ ਗਲਤੀਆਂ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਟਕਸਾਲੀ ਤਾਂ ਹੋ ਗਈ ਸਟੈਂਡਰਡ ਫਾਰਮਲ ਭਾਸ਼ਾ, ਤੇ ਅਪਭਾਸ਼ਾ ਹੋ ਗਈ ਆਪਣੀ ਸਲੈਂਗ, ਯਾਨੀ ਬਿਲਕੁਲ ਇਨਫਾਰਮਲ, ਜਿਹੜੀ ਅਕਸਰ ਇਲਾਕੇ ਦੇ ਹਿਸਾਬ ਨਾਲ ਬਦਲਦੀ ਰਹਿੰਦੀ ਹੈ।
ਚਲੋ ਹੁਣ ਥੋੜਾ ਹੋਰ ਡੂੰਘਾਈ 'ਚ ਚੱਲਦੇ ਹਾਂ, ਆਪਣੇ ਭਾਸ਼ਾ ਦੇ ਬਲੂਪ੍ਰਿੰਟ ਦੇ ਬਿਲਕੁਲ ਬੇਸ ਤੇ, ਯਾਨੀ ਧੁਨੀਆਂ, ਆਵਾਜ਼ਾਂ ਤੇ ਉਹਨਾਂ ਨੂੰ ਲਿਖਣ ਵਾਲੇ ਚਿੰਨ੍ਹਾਂ ਤੇ।
ਹੁਣ ਦੇਖੋ, ਜਿਹੜੀਆਂ ਆਵਾਜ਼ਾਂ ਆਪਣੇ ਮੂੰਹ ਚੋਂ ਨਿਕਲਦੀਆਂ ਨੇ, ਉਹਨਾਂ ਨੂੰ ਕਾਗਜ਼ ਤੇ ਲਿਖਣ ਲਈ ਕੁਝ ਨਿਸ਼ਾਨ, ਕੁਝ ਚਿੰਨ੍ਹ ਚਾਹੀਦੇ ਹੁੰਦੇ ਨੇ। ਬਸ ਇਹਨਾਂ ਚਿੰਨ੍ਹਾਂ ਦੇ ਗਰੁੱਪ ਨੂੰ ਹੀ ਲਿਪੀ ਕਹਿੰਦੇ ਨੇ। ਤੇ ਆਪਣੀ ਪੰਜਾਬੀ ਲਈ ਜਿਹੜੀ ਲਿਪੀ ਹੈ, ਉਹ ਹੈ ਗੁਰਮੁਖੀ।
ਤੇ ਇਹੀ ਗੱਲ ਸਾਨੂੰ ਵਾਪਸ ਲਿਆਉਂਦੀ ਹੈ ਆਪਣੇ ਪਹਿਲੇ ਪਿਲਰ ਤੇ, ਯਾਦ ਹੈ, ਵਰਨਬੋਧ। ਇਹ ਵਿਆਕਰਨ ਦਾ ਉਹੀ ਹਿੱਸਾ ਹੈ ਜਿਹੜਾ ਇਹਨਾਂ ਧੁਨੀਆਂ, ਅੱਖਰਾਂ ਤੇ ਲਿਪੀ ਦੀ ਸਟੱਡੀ ਕਰਦਾ ਹੈ।
ਇੱਥੇ ਸਕਰੀਨ ਤੇ ਜੋ ਦਿਸ ਰਿਹਾ ਹੈ, ਇਹ ਗੁਰਮੁਖੀ ਲਿਪੀ ਦੀ ਜਾਨ ਹੈ। ਇਹ ਨੇ ਦਸ ਲਗਾ ਮਾਤਰਾ। ਸਧਾਰਨ ਭਾਸ਼ਾ 'ਚ ਕਹੀਏ ਤਾਂ ਇਹ ਸਵਰ ਧੁਨੀਆਂ ਨੇ। ਕੰਨਾ, ਸਿਹਾਰੀ, ਬਿਹਾਰੀ, ਇਹ ਉਹੀ ਤਾਂ ਨੇ ਜਿਹੜੇ ਬੇਜਾਨ ਅੱਖਰਾਂ ਜਾਨ ਪਾਉਂਦੇ ਨੇ, ਉਹਨਾਂ ਨੂੰ ਆਵਾਜ਼ ਦਿੰਦੇ ਨੇ ਤੇ ਸ਼ਬਦ ਬਣਾਉਂਦੇ ਨੇ।
ਅੱਛਾ, ਕੋਈ ਸ਼ਬਦ ਬਣਦਾ ਕਿਵੇਂ ਹੈ? ਚਲੋ ਇੱਕ ਉਦਾਹਰਣ ਨਾਲ ਸਮਝਦੇ ਹਾਂ। ਆਪਾਂ ਤਿੰਨ ਅੱਖਰ ਲੈਂਦੇ ਹਾਂ, ਕ, ਮ ਤੇ ਲ। ਹੁਣ ਇਹਨਾਂ ਤਿੰਨਾਂ 'ਚ ਇੱਕ ਅ ਦੀ ਆਵਾਜ਼ ਲੁਕੀ ਹੋਈ ਹੈ, ਠੀਕ ਹੈ? ਤਾਂ ਜਦੋਂ ਆਪਾਂ ਇਹਨਾਂ ਨੂੰ ਇਕੱਠਾ ਕਰਦੇ ਹਾਂ, ਕ, ਮ, ਲ, ਕੀ ਬਣ ਗਿਆ? ਕਮਲ। ਹੈ ਨਾ ਕਮਾਲ? ਬਸ ਐਵੇਂ ਧੁਨੀਆਂ ਤੋਂ ਸ਼ਬਦ ਬਣ ਜਾਂਦੇ ਨੇ।
ਠੀਕ ਹੈ, ਅੱਖਰਾਂ ਦੀ ਕਹਾਣੀ ਤਾਂ ਸਮਝ ਆ ਗਈ। ਹੁਣ ਵਾਰੀ ਹੈ ਆਪਣੇ ਬਲੂਪ੍ਰਿੰਟ 'ਚ ਇੱਕ ਲੈਵਲ ਉੱਤੇ ਜਾਣ ਦੀ। ਹੁਣ ਆਪਾਂ ਗੱਲ ਕਰਾਂਗੇ ਦੂਜੇ ਪਿੱਲਰ ਦੀ, ਸ਼ਬਦ ਬੋਧ, ਮਤਲਬ ਸ਼ਬਦਾਂ ਦੀ ਸਟੱਡੀ।
ਤਾਂ ਸ਼ਬਦ ਹੁੰਦਾ ਕੀ ਹੈ? ਇਹ ਸਿਰਫ ਅੱਖਰਾਂ ਦਾ ਢੇਰ ਨਹੀਂ ਹੁੰਦਾ। ਨਹੀਂ, ਇਹ ਅੱਖਰਾਂ ਤੇ ਲਗਾ ਮਾਤਰਾਂ ਦਾ ਇੱਕ ਅਜਿਹਾ ਮੇਲ ਹੈ ਜਿਸ ਦਾ ਕੋਈ ਮਤਲਬ ਨਿਕਲਦਾ ਹੋਵੇ, ਜਿਸ ਤੋਂ ਕਿਸੇ ਚੀਜ਼, ਕਿਸੇ ਆਈਡੀਆ ਬਾਰੇ ਪਤਾ ਲੱਗੇ। ਮਤਲਬ ਅਰਥ ਹੋਣਾ ਬਹੁਤ ਜ਼ਰੂਰੀ ਹੈ।
ਹੁਣ ਇਹਨਾਂ ਸ਼ਬਦਾਂ ਨੂੰ ਵੀ ਨਾ ਉਹਨਾਂ ਦੇ ਕੰਮ ਦੇ ਹਿਸਾਬ ਨਾਲ ਅੱਠ ਹਿੱਸਿਆਂ 'ਚ ਵੰਡਿਆ ਗਿਆ ਹੈ, ਜਿਵੇਂ ਨਾਂਵ, ਪੜਨਾਂਵ, ਵਿਸ਼ੇਸ਼ਣ, ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਹਰ ਇੱਕ ਦਾ ਆਪਣਾ ਕੰਮ ਹੈ, ਆਪਣਾ ਰੋਲ ਹੈ ਜਦੋਂ ਆਪਾਂ ਇੱਕ ਵਾਕ ਬਣਾਉਂਦੇ ਹਾਂ।
ਤਾਂ ਜੇ ਆਪਾਂ ਸੋਚੀਏ, ਅੱਖਰ ਤਾਂ ਹੋ ਗਏ ਨੀਂਹ ਤੇ ਸ਼ਬਦ ਹੋ ਗਏ ਇੱਟਾਂ। ਤੇ ਜਿਵੇਂ ਇੱਟਾਂ ਨੂੰ ਜੋੜ-ਜੋੜ ਕੇ ਕੰਧਾਂ ਬਣਦੀਆਂ ਨੇ, ਉਵੇਂ ਹੀ ਸ਼ਬਦਾਂ ਨੂੰ ਜੋੜ ਕੇ ਬਣਦੇ ਨੇ ਵਾਕ। ਤੇ ਇਹੀ ਸਾਨੂੰ ਵਿਆਕਰਣ ਦੇ ਅਗਲੇ ਪੜਾਅ ਤੇ ਲੈ ਜਾਂਦਾ ਹੈ।
ਸੋ ਕੁੱਲ ਮਿਲਾ ਕੇ ਗੱਲ ਇਹ ਹੈ ਕਿ ਵਿਆਕਰਣ ਨੂੰ ਸਮਝਣਾ ਇਹ ਬਿਲਕੁਲ ਉਵੇਂ ਹੈ ਜਿਵੇਂ ਸਾਨੂੰ ਉਸ ਭਾਸ਼ਾ ਦਾ ਆਰਕੀਟੈਕਟ ਵਾਲਾ ਨਕਸ਼ਾ ਮਿਲ ਗਿਆ ਹੋਵੇ, ਜਿਸ ਨਾਲ ਆਪਾਂ ਰੋਜ਼ ਕੁਛ ਨਾ ਕੁਝ ਬਣਾਉਂਦੇ ਹਾਂ, ਕੁਛ ਨਾ ਕੁਛ ਬੋਲਦੇ ਹਾਂ। ਇਹੀ ਉਹ ਢਾਂਚਾ ਹੈ ਜਿਹੜਾ ਆਪਣੀ ਗੱਲਬਾਤ ਨੂੰ ਮਜ਼ਬੂਤ ਤੇ ਸਾਫ਼ ਬਣਾਉਂਦਾ ਹੈ।
ਤਾਂ ਹੁਣ ਜਦੋਂ ਭਾਸ਼ਾ ਦਾ ਇਹ ਬਲੂਪ੍ਰਿੰਟ ਆਪਣੇ ਸਾਹਮਣੇ ਹੈ, ਤਾਂ ਸੋਚਣ ਵਾਲੀ ਗੱਲ ਇਹ ਹੈ ਕਿ ਇਸ ਨਾਲ ਕੀ ਕੁਝ ਉਸਾਰਿਆ ਜਾ ਸਕਦਾ ਹੈ, ਕਿਉਂਕਿ ਇਹ ਇੱਕ ਬਹੁਤ ਹੀ ਤਾਕਤਵਰ ਟੂਲ ਹੈ ਜਿਸ ਦੀ ਵਰਤੋਂ ਦੀ ਕੋਈ ਹੱਦ ਨਹੀਂ।